ਫਤਿਹਗੜ੍ਹ ਚੂੜੀਆਂ 'ਚ ਬਲਬੀਰ ਸਿੰਘ ਪੰਨੂੰ ਨੇ ਲੋਕਾਂ ਦੇ ਸੁਣੇ ਮਸਲੇ। ਨਗਰ ਕੌਂਸਲ ਦੀ ਈਓ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਰਹੇ ਮੌਜੂਦ। ਮੌਕੇ ਤੇ ਲੋਕਾਂ ਦੇ ਕਰਵਾਏ ਮਸਲੇ ਹੱਲ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਤੇ ਪੰਚ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਵੱਲੋਂ ਨਗਰ ਕੌਂਸਲ ਦਫ਼ਤਰ ਫਤਿਹਗੜ੍ਹ ਚੂੜੀਆਂ ਪਹੁੰਚ ਕੇ ਉੱਥੇ ਲੋਕਾਂ ਦੇ ਮਸਲੇ ਅਤੇ ਮੁਸ਼ਕਲਾਂ ਸੁਣੀਆਂ ਗਈਆਂ, ਜਿਨ੍ਹਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਇਸ ਮੌਕੇ ਬਲਬੀਰ ਸਿੰਘ ਪੰਨੂੰ ਨੇ ਗੱਲਬਾਤ ਕਰਦਿਆਂ ਕਿਹਾ ਕਿ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਹਲਕੇ ਦੇ ਸੱਤਰ ਤੋਂ ਵੱਧ ਪਿੰਡਾਂ 'ਚ ਵਿਕਾਸ ਕੰਮ ਜਾਰੀ ਹਨ ਅਤੇ ਬਾਕੀ ਪਿੰਡਾਂ 'ਚ ਵੀ ਜਲਦੀ ਹੀ ਸ਼ੁਰੂ ਕਰਵਾਏ ਜਾਣਗੇ। ਉਹਨਾਂ ਕਿਹਾ ਕਿ ਫਤਿਹਗੜ੍ਹ ਚੂੜੀਆਂ ਦੇ ਮੌਜੂਦਾ ਕਾਂਗਰਸੀ ਕੌਂਸਲਰ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਵਿਕਾਸ ਕਾਰਜਾਂ 'ਚ ਅੜਿੱਕਾ ਬਣ ਰਹੇ ਹਨ। ਉਹਨਾਂ ਨੇ ਕਿਹਾ ਕਿ ਜਿੱਥੇ ਉਹ ਵਿਕਾਸ ਕਰਵਾਉਣਾ ਚਾਹੁੰਦੇ ਹਨ, ਉੱਥੇ ਉਹ ਅੜਿੱਕਾ ਡਾਹ ਰਹੇ ਹਨ, ਜਿਸ ਕਾਰਨ ਵਿਕਾਸ ਕਾਰਜ ਪ੍ਰਭਾਵ ਪ੍ਰਭਾਵਿਤ ਹੋ ਰਹੇ ਹਨ। ਉਹਨਾਂ ਕਿਹਾ ਕਿ ਨਗਰ ਕੌਂਸਲ ਚੋਣਾਂ ਦੇ ਕੁਝ ਮਹੀਨੇ ਬਾਕੀ ਬਚੇ ਹਨ ਅਤੇ ਆਮ ਆਦਮੀ ਪਾਰਟੀ ਫਤਿਹਗੜ੍ਹ ਚੂੜੀਆਂ 'ਚ ਹੁਣ ਆਪਣੀ ਹੀ ਕਮੇਟੀ ਬਣਾਏਗੀ। ਉਹਨਾਂ ਕਿਹਾ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤ ਦਾ ਸਿਲਸਿਲਾ ਜਾਰੀ ਰੱਖਣਗੇ।
ਆਪਾਂ ਇੱਕ ਇੱਕ ਦੋ ਦੋ ਮਿੰਟ ਸਾਰਿਆਂ ਦੀ ਗੱਲ ਸੁਣਨੀ ਜੀ। ਜਿਹਦਾ ਮੌਕੇ ਤੇ ਹੱਲ ਹੁੰਦਾ, ਆਪਾਂ ਮੌਕੇ ਤੇ ਹੱਲ ਕਰ ਦਾਂਗੇ। ਜਿਹਦਾ ਕੋਈ ਸਮਾਂ ਲੱਗਣਾ, ਉਦੋਂ ਆਪਾਂ ਨੋਟ ਕਰ ਲਾਂਗੇ। ਆਪਾਂ ਪ੍ਰੋਸੈਸ ਹੁਣ ਇੱਦਾਂ ਦਾ ਰੱਖਣਾ ਵਾ ਸਿਸਟਮ ਕਿ ਹਰ ਇੱਕ ਦਾ ਕੰਮ ਅਸੀਂ ਨੋਟ ਕਰਾਂਗੇ। ਅਲੱਗ-ਅਲੱਗ ਬੰਦੇ ਮੈਂ ਆਪਣੀ ਟੀਮ ਲਾਈ ਹੈ, ਜਿਹੜੇ ਵੀ ਵਿਭਾਗ ਦੇ ਨਾਲ ਸੰਬੰਧਿਤ ਕੰਮ ਹੋਊਗਾ ਆਪਾਂ ਨੋਟ ਕਰਾਂਗੇ ਔਰ ਵਾਪਸੀ ਕਾਲ ਤੱਕ ਤੁਹਾਨੂੰ ਕਰਾਂਗੇ ਵਾਪਸੀ ਕਾਲ ਤੱਕ ਤੁਹਾਨੂੰ ਕਰਾਂਗੇ ਕਿ ਤੁਹਾਡਾ ਫਲਾਣਾ ਕਾਗਜ਼ ਘੱਟ ਹੈ, ਤੁਹਾਡੇ ਫਲਾਣੀ ਪੇਪਰ ਦੇ ਵਿੱਚ ਇਹ ਕਮੀ, ਇਹਨੂੰ ਆਪਣਾ ਪੂਰਾ ਕਰੋ ਤੇ ਆਪਣਾ ਕੰਮ ਕਰੋ। ਬੇਨਤੀ ਇਦਾਂ ਜੇ, ਇੱਕ ਨਾ ਫਤਿਹਗੜ੍ਹ ਸ਼ਹਿਰ ਦੇ ਵਿੱਚ ਇੱਕ ਗਰੀਬ ਪਰਿਵਾਰ ਹੈ, ਉਹਨਾਂ ਦੀ ਘੋੜੀ ਹੀ ਕਮਾਈ ਸੀ ਤੇ ਘੋੜੀ ਦੀ ਡੈਥ ਹੋ ਗਈ। ਉਹ ਤੁਹਾਨੂੰ ਜੋ ਪੇਪਰ ਵਰਕ ਹੈ ਸਾਰਾ ਈਓ ਸਾਹਿਬ ਨੇ ਬਣਾ ਕੇ ਭੇਜਤਾ ਵਾ। ਮੈਂ ਤੁਹਾਨੂੰ WhatsApp ਤੇ ਪਾਉਣਾ ਜੋ ਬੈਨੀਫਿਟ ਆਪਾਂ ਸਰਕਾਰ ਵੱਲੋਂ ਦੇ ਸਕਦੇ। ਤੇ ਇੱਕ ਪ੍ਰੋਸੀਡਿੰਗ ਆ ਤੁਹਾਡੇ ਕੋਲ ਆਈ, ਮੈਂ ਤੁਹਾਨੂੰ WhatsApp ਤੇ ਸੈਂਡ ਕਰਦਾ ਪ੍ਰੋਸੀਡਿੰਗ ਦਾ ਵੀ। ਸ਼ਹਿਰ ਦਾ ਕੋਈ ਚੌਦਾਂ ਕੁ ਲੱਖ ਦੀ ਕਮਾਈ, ਇੱਕ ਉਹ, ਇੱਕ ਨਾਲ ਜਿਹੜੇ ਸਾਡੇ ਇੱਥੇ ਬਜ਼ੁਰਗ ਆ ਜਿਨ੍ਹਾਂ ਦਾ ਰੁਜ਼ਗਾਰ ਘੋੜੀ ਸੀ, ਉਹਨਾਂ ਦਾ ਤੁਹਾਨੂੰ ਮੈਂ WhatsApp ਤੇ ਸੈਂਡ ਕਰਨ ਲੱਗਾ ਜੀ। ਇਹ ਅੱਜ ਪੇਪਰਾਂ 'ਚ ਕਮੀ ਹੋਊਗੀ ਤੇ ਉਹ ਦੱਸਿਓ। ਠੀਕ।
ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਅੱਜ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸ਼ਹਿਰ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ। ਇਸ ਮੌਕੇ ਉਹਨਾਂ ਦੇ ਨਾਲ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਮੌਜੂਦ ਹਨ ਅਤੇ ਲੋਕਾਂ ਦਾ ਮੌਕੇ ਤੇ ਹੀ ਤੇ ਪੰਨੂੰ ਅਤੇ ਹੋਰਾਂ ਨਾਲ। ਪੰਚ ਸਾਹਿਬ, ਅੱਜ ਤੁਸੀਂ ਫਤਿਹਗੜ੍ਹ ਚੂੜੀਆਂ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਹੋ, ਕੀ ਕਹਿੰਦੇ?
ਅੱਜ ਅਸੀਂ ਲੋਕ ਮਿਲਣੀ ਦੇ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਸਾਰੇ ਵਾਸੀਆਂ ਨੂੰ ਮਿਲਣ ਆਏ ਆ। ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ, ਹਰ ਇੱਕ ਮੁਸ਼ਕਲ ਨੂੰ ਅਸੀਂ ਹਰ ਵੀਰਵਾਰ ਦੇ ਵੀਰਵਾਰ ਬੈਠ ਕੇ ਫਤਿਹਗੜ੍ਹ ਕਮੇਟੀ ਘਰ ਵਿਖੇ ਸੁਣਿਆ ਕਰਾਂਗੇ। ਔਰ ਮੇਨ ਜੋ ਅੱਜ ਮੇਨ ਜਿਹੜੀ ਸਭ ਤੋਂ ਨੰਬਰ ਇੱਕ ਦੀ ਮੈਨੂੰ ਜੋ ਮੁਸ਼- ਮੁਸ਼ਕਲ ਮਹਿਸੂਸ ਹੋ ਰਹੀ ਹੈ, ਜੋ ਸਾਡੇ ਪਰਿਵਾਰਾਂ ਦੇ ਕੱਚੇ ਮਕਾਨ ਨੇ, ਜੋ ਕੱਚੇ ਮਕਾਨ ਨੇ, ਕੱਚੇ ਮਕਾਨਾਂ ਕਰਕੇ ਕਾਫੀ ਪੁਰਾਣੇ ਸਮੇਂ ਦੇ ਵਿੱਚ ਹਾਦਸੇ ਵੀ ਹੋਏ ਨੇ, ਕਾਫੀ ਡੈਥ ਕੇਸ ਵੀ ਹੋਏ ਨੇ। ਹੁਣ ਮੇਰੀ ਸਾਰੇ ਸਾਡੇ ਵਾਰਡ ਇੰਚਾਰਜਾਂ ਨੂੰ ਔਰ ਸਾਡੇ ਜਿੰਨੇ ਵੀ ਪਾਰਟੀ ਦੇ ਵਲੰਟੀਅਰ ਨੇ, ਜਿੰਨੇ ਵੀ ਪਾਰਟੀ ਦੇ ਮੋਹਤਬਰ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕੱਚੇ ਮਕਾਨਾਂ ਦੀ ਸਾਈਟ ਓਪਨ ਹੋਈ ਹੈ, ਆਪਣੇ ਦਫ਼ਤਰ ਦੇ ਨੁਮਾਇੰਦਿਆਂ ਨੂੰ ਨਾਲ ਲਓ, ਨਾਲ ਲੈ ਕੇ ਕੱਲੇ ਕੱਲੇ ਘਰ ਜਾ ਕੇ, ਜਿਹੜੇ ਵੀ ਪਰਿਵਾਰਾਂ ਦੇ ਮਕਾਨ ਕੱਚੇ ਨੇ, ਕੱਲੇ ਕੱਲੇ ਘਰ ਜਾ ਕੇ ਫੋਟੋਗ੍ਰਾਫੀ ਕਰੋ ਔਰ ਸਾਈਟ ਜਿਹੜੀ ਓਪਨ ਹੋਈ ਚ ਅਪਲੋਡ ਕਰੋ, ਤਾਂ ਜੋ ਅਸੀਂ ਜਿਹੜੇ ਕੱਚੇ ਮਕਾਨਾਂ ਵਾਲੇ ਸਾਡੇ ਪਰਿਵਾਰ ਨੇ ਉਹਨਾਂ ਦਾ ਹੱਕ ਉਹਨਾਂ ਨੂੰ ਦਵਾ ਸਕੀਏ। ਔਰ ਨਾਲ ਨਾਲ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਵੀ ਜਿੰਨੇ ਵੀ ਕੱਚੇ ਮਕਾਨ ਨੇ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ। ਬਹੁਤ ਮੁਸ਼ਕਲ, ਬੜੀਆਂ ਕਠਿਨਾਈਆਂ ਕੋਰਟਾਂ ਦੇ ਵਿੱਚ ਜਾ ਕੇ, ਇਹ ਕੋਈ ਅੱਠ ਤੋਂ ਨੌਂ ਸਾਲ ਬਾਅਦ ਜਿਹੜੀ ਸਾਈਟ ਓਪਨ ਹੋਈ ਹੈ, ਕੋਰਟਾਂ ਦੇ ਵਿੱਚ ਜਾ ਕੇ ਉਹਨਾਂ ਨੇ ਕੇਸ ਲੜੇ ਨੇ। ਥੋੜੇ ਸਮੇਂ ਤੱਕ ਸਾਈਟ ਓਪਨ ਹੈ, ਥੋੜੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਦਾ, ਗਰੀਬ ਪਰਿਵਾਰਾਂ ਦੀਆਂ ਛੱਤਾਂ ਜਿਹੜੀਆਂ ਕੱਚੀਆਂ ਨੇ ਉਹਨਾਂ ਨੂੰ ਪੱਕੀਆਂ ਕਰਨ ਦੇ ਵਿੱਚ ਸਾਥ ਦੇਣਾ ਪੈਣਾ। ਹੋਰ ਵੀ ਸ਼ਹਿਰ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ ਨੇ, ਮੈਂ ਵੀਰਵਾਰ ਦੇ ਵੀਰਵਾਰ ਕਮੇਟੀ ਘਰ ਬੈਠਿਆ ਕਰੂੰਗਾ। ਈਓ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੇ ਵੀ ਕੰਮ ਹੋਣਗੇ, ਈਓ ਸਾਹਿਬ ਕੋਲ ਆ ਕੇ ਮਿਲੋ। ਈਓ ਸਾਹਿਬ ਡੇਲੀ ਆ ਕੇ ਬੈਠਦੇ ਨੇ। ਜਿਹੜੇ ਕੋਈ ਕੰਮ ਤੁਹਾਨੂੰ ਲੱਗਦਾ ਵਾ ਪੈਂਡਿੰਗ ਰਹਿ ਗਏ, ਵੀਰਵਾਰ ਦੇ ਵੀਰਵਾਰ ਤੁਸੀਂ ਮੈਨੂੰ ਵੀ ਮਿਲ ਸਕਦੇ ਜੇ। ਉਹ ਨਾਲ ਨਾਲ ਮੇਰੀ ਇੱਕ ਹੋਰ ਬੇਨਤੀ ਹੈ, ਸ਼ਹਿਰ ਦੇ ਕੰਮਾਂ ਦੇ ਵਿੱਚ ਡਿਵੈਲਪਮੈਂਟ ਮੈਂ ਚਾਹੁੰਦਾ ਮੈਂ ਚਾਹੁੰਦਾ ਵਾਂ ਵੀ ਡਿਵੈਲਪਮੈਂਟ ਅਸੀਂ ਅੱਜ ਹੀ ਕਰਵਾ ਦਈਏ, ਲੇਕਿਨ ਵਿੱਚ ਕਈ ਸਾਡੇ ਭਰਾ ਨੇ, ਉਹ ਵੀ ਐਮਸੀ ਜੋ ਕਾਂਗਰਸ ਵੱਲੋਂ ਐਮਸੀ ਬਣੇ ਸੀ, ਉਹਨਾਂ ਨੂੰ ਕੋਈ ਮੁਸ਼ਕਲਾਂ ਆਉਂਦੀਆਂ ਨੇ। ਇਸ ਕਰਕੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਮੇਰੀ ਕਈ ਮਜਬੂਰੀ ਹੈ, ਕਈ ਮੇਰੀਆਂ ਮਜਬੂਰੀਆਂ ਨੇ ਜਿਹੜੇ ਇਹ ਮੈਨੂੰ ਕੰਮ ਨਹੀਂ ਕਰਦੇ ਪਾਉਂਦੇ, ਕਿਉਂਕਿ ਇਲੈਕਟਡ ਸਿਲੈਕਟਡ ਇਲੈਕਟਡ ਐਮਸੀ ਚੁਣੇ ਗਏ ਨੇ। ਆਉਣ ਵਾਲੇ ਸਮੇਂ ਤੱਕ ਛੇ ਮਹੀਨੇ ਤੱਕ ਇਲੈਕਸ਼ਨ ਹੈ। ਮੇਰੀ ਸਾਰੇ ਸ਼ਹਿਰ ਵਾਸੀ ਨੂੰ ਬੇਨਤੀ ਹੈ ਵੀ ਜਿਹਦੀ ਸਰਕਾਰ ਉਹਦੇ ਐਮਸੀ ਹੋਣਗੇ ਤੇ ਅਸੀਂ ਵੱਧ ਤੋਂ ਵੱਧ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਕਰਾ ਸਕਦੇ ਹਾਂ। ਮੈਂ ਦੋ ਹਜ਼ਾਰ ਸਤਾਈ ਤੋਂ ਪਹਿਲੋਂ ਪਹਿਲੋਂ ਸ਼ਹਿਰ ਦੀ ਡਿਵੈਲਪਮੈਂਟ ਮੈਂ ਸੌ ਪਰਸੈਂਟ ਨਹੀਂ ਕਹਿੰਦਾ, ਲੇਕਿਨ ਸੱਤਰ ਤੋਂ ਅੱਸੀ ਪਰਸੈਂਟ ਮੈਂ ਜ਼ਰੂਰ ਕਰਾਵਾਂਗਾ। ਸ਼ਹਿਰ ਦੇ ਵਿੱਚ ਬਹੁਤ ਨਰਕ ਹੈ, ਸ਼ਹਿਰ ਦੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਬੜੀ ਲੋੜ ਹੈ, ਵਾਰਡਾਂ ਦੇ ਵਿੱਚ ਬੜੀ ਗੰਦਗੀ ਹੈ, ਬੜੇ ਭਰਾ ਹੁੰਦੇ ਨੇ, ਵਾਰਡਾਂ ਦੇ ਵਿੱਚ ਬੜੀਆਂ ਮੁਸ਼ਕਲਾਂ ਨੇ। ਇਸ ਕਰਕੇ ਇਸ ਚੀਜ਼ ਦੇ ਵਿੱਚ ਮੇਰਾ ਸਾਥ ਦਿਓ। ਔਰ ਜਿੰਨੀਆਂ ਈਓ ਸਾਹਿਬ ਦੇ ਲੈਵਲ ਤੇ ਮੁਸ਼ਕਲਾਂ ਨੇ, ਏਡੀ ਸਾਹਿਬ ਏਡੀਸੀ ਸਾਹਿਬ ਦੇ ਲੈਵਲ ਤੇ ਮੁਸ਼ਕਲਾਂ ਹੱਲ ਹੁੰਦੀਆਂ ਨੇ, ਹੋਰ ਵੀ ਜਿੰਨੇ ਸਟਾਫ ਦੇ ਲੈਵਲ ਤੇ ਮੁਸ਼ਕਲਾਂ, ਉਹ ਅਸੀਂ ਤੁਹਾਡੀਆਂ ਜ਼ਰੂਰ ਕਰਾਂਗੇ। ਔਰ ਮੇਰੀ ਦੁਬਾਰਾ ਸਾਰੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਬੇਨਤੀ ਹੈ ਔਰ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਮੋਹਤਬਰ ਉਹਨਾਂ ਨੂੰ ਵੀ ਬੇਨਤੀ ਹੈ, ਤਕਰੀਬਨ ਸਾਡੇ ਕੋਲ ਇਲੈਕਸ਼ਨ ਵਾਸਤੇ ਛੇ ਤੋਂ ਸੱਤ ਮਹੀਨੇ ਦਾ ਸਮਾਂ ਹੈ। ਵੱਧ ਤੋਂ ਵੱਧ ਜਿੰਨੀ ਤੁਸੀਂ ਸ਼ਹਿਰ ਵਾਸਤੇ ਮਿਹਨਤ ਕਰ ਸਕਦੇ ਤੇ ਮਿਹਨਤ ਕਰੋ ਔਰ ਜਿਹੜੇ ਵੀ ਪਰਿਵਾਰਾਂ ਦੀ ਅਸੀਂ ਕੱਚੀਆਂ ਛੱਤਾਂ ਨੂੰ ਪੱਕੀਆਂ ਕਰਵਾ ਸਕਦੇ ਹਾਂ ਉਹਨਾਂ ਨੂੰ ਕਰਾਓ। ਔਰ ਸ਼ਹਿਰ ਦੇ ਵਿੱਚ ਗੰਦਗੀ ਨੂੰ ਜਿੰਨਾ ਵੀ ਸ਼ਹਿਰ ਦੇ ਵਿੱਚ ਇੱਕ ਸਟੇਡੀਅਮ, ਗਰਲ ਸਕੂਲ ਦੇ ਕੋਲ ਇੱਕ ਸਟੇਡੀਅਮ ਹੈ, ਉਹ ਸਟੇਡੀਅਮ ਦਾ ਮਤਾ ਮੈਂ ਮਤਾ ਪਾਉਣ ਨੂੰ ਸਟੇਡੀਅਮ ਦੇ ਵਿੱਚ ਜੋ ਜੋ ਪ੍ਰੋਜੈਕਟ ਲੱਗਣਾ ਹੈ ਉਹਦੀ ਮੈਂ ਟੋਟਲ ਐਸਟੀਮੇਟ ਬਣਾਉਣ ਨੂੰ ਪੀਡਬਲਯੂਡੀ ਦੇ ਐਕਸੀਅਨ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ, ਐਸਡੀਓ ਸਾਹਿਬ ਨੂੰ, ਉਹਨਾਂ ਨੇ ਮੈਨੂੰ ਬਣਾ ਕੇ ਦੇ ਦਿੱਤੀ। ਤਾਂ ਕੋਸ਼ਿਸ਼ ਕਰਾਂਗੇ ਆਪਾਂ ਉਹਦੇ ਚਾਰ ਚੁਫੇਰੇ ਇੱਕ ਟਰੈਕ, ਲਾਈਟਿੰਗ ਸਿਸਟਮ, ਤਾਂ ਜੋ ਸਾਡੇ ਸ਼ਹਿਰ ਵਾਸੀ ਹਾਦਸਿਆਂ ਤੋਂ ਬਚ ਸਕਣ। ਜਿਹੜੇ ਰੋਡ ਤੇ ਸੈਰ ਕਰਦੇ ਨੇ ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ, ਉਹਨਾਂ ਨੂੰ ਕੋਈ ਮੁਸ਼ਕਲ ਆਏ, ਸ਼ਹਿਰ ਦੇ ਵਿੱਚ ਅਸੀਂ ਵਧੀਆ ਸਟੇਡੀਅਮ ਬਣਾ ਕੇ ਦਿੰਦੇ ਹਾਂ ਤਾਂ ਜੋ ਸਾਡੇ ਪਰਿਵਾਰਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਵੇ। ਹੁਣ ਮੇਰੀ ਲਾਸਟ ਇਹੋ ਹੀ ਬੇਨਤੀ ਹੈ ਵੀ ਤਗੜੇ ਹੋ ਕੇ ਇਸ ਮੁਹਿੰਮ ਦਾ ਮੇਰਾ ਸਾਥ ਦਿਓ। ਤੁਹਾਡਾ ਹੀ ਬੱਚਾ ਵਾਂ, ਤੁਹਾਡਾ ਹੀ ਭਰਾ ਵਾਂ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਚੱਲਾਂਗਾ। ਤੁਹਾਡੀ ਸਲਾਹ ਤੋਂ ਬਿਨਾਂ ਮੈਂ ਇੱਕ ਵੀ ਕਦਮ ਨਹੀਂ ਪੁੱਟਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਨੂੰ ਸਾਹਿਬ, ਜਿਸ ਤਰ੍ਹਾਂ ਸਾਈਟ ਖੁੱਲੀ ਆ ਕੱਚੇ ਮਕਾਨਾਂ ਦੀ, ਉਸੇ ਤਰ੍ਹਾਂ ਅ, ਬੜੇ ਚਿਰ ਤੋਂ ਜਿਹੜੇ ਨਵੇਂ ਕਾਰਡ ਬਣਦੇ ਆ ਉਹਨਾਂ ਦੀ ਸਾਈਟ ਨਹੀਂ ਖੁੱਲ ਰਹੀ ਜੀ। ਉਹ ਕਈ ਬਹੁਤ ਸਾਰੇ ਜਿਹੜੇ ਲੋੜਵੰਦ ਆ ਉਹ ਵਾਂਝੇ ਨੇ ਹਾਲੀ।
ਜਿਹੜੇ ਇਹ ਤੁਸੀਂ ਮੈਨੂੰ ਥੋੜਾ ਜਿਹਾ, ਮੇਰੀ ਅਜੇ ਮੀਟਿੰਗ ਕੱਲ੍ਹ ਹੀ ਮੀਟਿੰਗ ਕਰ ਰਹੇ ਸੀ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਅਮਨ ਅਰੋੜਾ ਜੀ, ਇਹ ਗੱਲ ਆਪਾਂ ਉਹਨਾਂ ਦੇ ਅੱਗੇ ਰੱਖੀ ਹੈ। ਮੈਨੂੰ ਲੱਗਦਾ ਵੀ ਥੋੜੇ ਸਮੇਂ ਤੱਕ ਪੂਰੇ ਪੰਜਾਬ ਦੀ ਸਾਈਟ ਖੋਲੀ ਜਾਏਗੀ, ਓਪਨ ਕੀਤੀ ਜਾਏਗੀ ਤਕਰੀਬਨ ਤੀਹ ਦਿਨ ਵਾਸਤੇ। ਤੀਹ ਦਿਨ ਵਾਸਤੇ ਜਿਹੜੇ, ਕਿਉਂਕਿ ਕੇ ਵਾਈ ਸੀ ਦੀ ਲੋੜ ਸੀ, ਕੇ ਵਾਈ ਸੀ ਹੋ ਚੁੱਕੀ ਹੈ। ਜਿਹੜੇ ਨਜਾਇਜ਼ ਕਾਰਡ ਬਣੇ ਸੀ ਉਹ ਕਾਰਡ ਕੱਟ ਦਿੱਤੇ ਗਏ ਨੇ। ਕਾਰਡਾਂ ਦੀ ਇੱਕ ਲਿਮਟ ਹੁੰਦੀ ਹੈ, ਗਿਣਤੀ ਹੁੰਦੀ ਹੈ। ਜਿਹੜੇ ਨਜਾਇਜ਼ ਕੋਈ ਵੀਹ ਵੀਹ ਕਿੱਲਿਆਂ ਵਾਲਿਆਂ ਨੇ, ਪੰਜੀ ਪੰਜੀ ਕਿੱਲੇ, ਉਹਨਾਂ ਦੇ ਅਪਡੇਟ ਦੇ ਵਿੱਚ ਕੱਟੇ ਜਾਣਗੇ ਔਰ ਨਵੇਂ ਕਾਰਡਾਂ ਦੀ ਸਾਈਟ ਇੱਕ ਮਹੀਨੇ ਵਾਸਤੇ ਜਲਦ ਥੋੜੇ ਸਮੇਂ ਤੱਕ ਹੀ ਖੁੱਲਣ ਜਾ ਰਹੀ। ਕਿਸੇ ਵੀ ਕਿਸੇ ਦੇ ਹੱਕ ਤੋਂ ਵਾਂਝਿਆ ਨਹੀਂ ਰੱਖਿਆ ਜਾਵੇਗਾ।
ਮਤਲਬ ਨਗਰ ਕੌਂਸਲ ਦੀਆਂ ਚੋਣਾਂ ਤੋਂ ਪਹਿਲਾਂ ਬਲਾਕ ਸੰਮਤੀ ਦੀਆਂ ਚੋਣਾਂ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਹੋਣ ਜਾ ਰਹੀਆਂ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਤਿਆਰੀ?
ਵਧੀਆ ਵਾ ਜੀ, ਬਲਾਕ ਸੰਮਤੀ ਦੀਆਂ ਚੋਣਾਂ ਦੇ ਤਿਆਰ ਬੈਠੇ ਨੇ ਔਰ ਜਿੱਦਾਂ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਇਦਾਂ ਹੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਇਦਾਂ ਹੀ ਸਾਡੇ ਭੈਣਾਂ ਭਰਾਵਾਂ ਦੀ, ਹਲਕਾ ਵਾਸੀਆਂ ਦੀ ਕਿਰਪਾ ਦੇ ਨਾਲ ਅਸੀਂ ਬਲਾਕ ਸੰਮਤੀ ਦੀ ਇਲੈਕਸ਼ਨ ਵੀ, ਕਿਉਂਕਿ ਜਿਹੜੇ ਹਲਕਾ ਵਾਸੀ ਨੇ, ਜਿਹੜੇ ਹਲਕੇ ਦੇ ਪਰਿਵਾਰ ਨੇ ਸਾਡੇ, ਉਹਨਾਂ ਨੂੰ ਸਮਝ ਹੈ, ਉਹਨਾਂ ਨੂੰ ਪਤਾ ਹੈ ਵੀ ਜਿਹੜੀ ਸਰਕਾਰ, ਜੇ ਅਸੀਂ ਮੌਜੂਦਾ ਸਰਕਾਰ ਦਾ ਮੈਂਬਰ ਬਣਾਉਂਦੇ ਆ, ਮੌਜੂਦਾ ਸਰਕਾਰ ਦਾ ਚੇਅਰਮੈਨ ਬਣਾਉਂਦੇ ਆ, ਮੌਜੂਦਾ ਸਰਕਾਰ ਦਾ ਸਰਪੰਚ ਬਣਾਉਂਦੇ ਆ, ਸਾਡੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ।
ਫਤਿਹਗੜ੍ਹ ਦੀ?
ਸਮਝਦਾਰ ਨੇ।
ਵੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿੱਥੋਂ ਤੱਕ ਮੇਰੇ ਕੋਲ ਰਿਕਾਰਡ ਹੈ, ਤਕਰੀਬਨ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰਵਾ ਦਿੱਤੇ ਨੇ। ਉਦਘਾਟਨ ਪੈਂਡਿੰਗ ਪਏ ਨੇ, ਲੇਕਿਨ ਕੰਮ ਚਾਲੂ ਨੇ। ਥੋੜੇ ਦਿਨਾਂ ਤੱਕ ਅਸੀਂ ਉਦਘਾਟਨ ਵੀ ਕਰਾਂਗੇ। ਔਰ ਮੇਰੀ ਇੱਕ ਹੋਰ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿੱਥੇ ਵੀ ਸਾਡੇ ਭਰਾ ਸਰਪੰਚ ਬਣੇ ਨੇ, ਉਹਨਾਂ ਸਰਪੰਚਾਂ ਨੂੰ ਮੇਰੀ ਬੇਨਤੀ ਹੈ ਵੀ ਵੱਧ ਤੋਂ ਵੱਧ ਮੈਨੂੰ ਆਪਣੇ ਪਿੰਡਾਂ ਦੀਆਂ ਮੁਸ਼ਕਲਾਂ ਲਿਖਤੀ ਦੇ ਵਿੱਚ ਦੇ ਕੇ ਜਾਓ। ਲਿਖਤੀ ਦੇ ਵਿੱਚ ਇੱਕ ਲਿਸਟ ਬਣਾ ਕੇ ਦੇ ਕੇ ਜਾਓ ਕਿ ਸੀਵਰੇਜ ਦੀ ਲੋੜ ਹੈ, ਛੱਪੜ ਦੀ ਗੰਦਗੀ ਕੱਢਣੀ ਹੈ, ਜਿਹੜੇ ਜਿਹੜੇ ਵੀ ਪਿੰਡ ਦੇ ਵਿੱਚ ਕੰਮ ਹੋਣਾ, ਮੈਨੂੰ ਲਿਖਤੀ ਦੇ ਵਿੱਚ ਦੇ ਕੇ ਜਾਓ, ਕਿਉਂਕਿ ਹਵਾ ਦੇ ਵਿੱਚ ਤੀਰ ਨਾ ਮਾਰੋ। ਹਵਾ ਦੇ ਵਿੱਚ ਤੀਰ ਮਾਰਿਆ ਕੰਮ ਨਹੀਂ ਹੁੰਦੇ, ਤੇ ਮੈਨੂੰ ਲਿਖਤੀ ਦੇ ਵਿੱਚ ਦੇ ਕੇ ਜਾਣ ਤਾਂ ਜੋ ਉਹਨਾਂ ਕੰਮਾਂ ਨੂੰ ਮੈਂ ਨੇਪਰੇ ਚਾੜ੍ਹ ਸਕਾਂ।
ਹੁਣ ਸਾਹਿਬ, ਫਤਿਹਗੜ੍ਹ ਚੂੜੀਆਂ ਦਾ ਜਿਹੜਾ ਬੱਦੋਵਾਲ ਰੋਡ ਹੈ ਜੀ, ਉੱਥੇ ਅ, ਸੀਵਰੇਜ ਦੀ ਥਾਂ ਤੇ ਨਾਲਾ ਬਣ ਜੇ, ਲੋਕਾਂ ਨੂੰ ਬੜੀ ਮੁਸ਼ਕਲ ਹੈ।
ਦੇਖੋ ਜੀ, ਮੈਂ ਈਓ ਸਾਹਿਬ ਕੋਲ ਬੈਠੇ ਨੇ, ਮੈਂ ਚਾਹੁੰਦਾ ਵਾਂ ਮੈਂ ਚਾਹੁੰਦਾ ਵਾਂ ਜਿਹੜੇ ਸਤਿਕਾਰਯੋਗ ਨੇ, ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ, ਐਮਸੀ ਨੇ ਕਾਂਗਰਸ ਪਾਰਟੀ ਦੇ ਦੋ ਪੰਜ ਸਾਲ ਪਹਿਲਾਂ ਜੋ ਇਲੈਕਸ਼ਨ ਹੋਈ ਸੀ, ਤਕਰੀਬਨ ਸਾਢੇ ਚਾਰ ਸਾਲ ਪਹਿਲਾਂ, ਉਹ ਚਾਹੁੰਦੇ ਨਹੀਂਗੇ। ਪਤਾ ਨਹੀਂ ਉਹਨਾਂ ਦੇ ਵਿੱਚ ਦਿਮਾਗ ਦੇ ਵਿੱਚ ਡਰ ਕੀ ਬੈਠਾ ਵੀ ਜੇ ਆਮ ਆਦਮੀ ਪਾਰਟੀ ਦੇ ਵਿੱਚ ਅਗਵਾਈ 'ਚ ਕੰਮ ਹੋ ਗਿਆ ਕਿ ਸ਼ਾਇਦ ਸਾਰਾ ਸ਼ਹਿਰ ਆਮ ਆਦਮੀ ਪਾਰਟੀ। ਇਦਾਂ ਨਹੀਂ ਹੁੰਦਾ, ਕਦੇ ਇਦਾਂ ਨਹੀਂ ਹੁੰਦਾ। ਕੰਮ ਨਿਊਟਰਲ ਹੋ ਕੇ ਕਰਨਾ ਚਾਹੀਦਾ, ਸਰਕਾਰ ਭਾਵੇਂ ਕੋਈ ਵੀ ਹੋਵੇ, ਨਿਊਟਰਲ ਹੋ ਕੇ ਐਮਸੀ ਨੂੰ ਕੰਮ ਕਰਨਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੇ ਘਰ ਵੋਟਾਂ ਮੰਗਣ ਜਾ ਸਕੇ। ਆਉਣ ਵਾਲੇ ਸਮੇਂ
ਗੱਲ ਕਰੀਏ ਤੇ ਉਹਨਾਂ ਦੇ ਪੈਸੇ ਨਹੀਂ ਆਏ, ਅਸੀਂ ਅਸੀਂ ਕੋਆਪਰੇਟ ਕਰਦੇ ਹਾਂ।
ਵੇਖੋ, ਪੈਸੇ ਇਦਾਂ ਨਹੀਂ ਹੁੰਦੇ ਤੇ ਪੈਸਿਆਂ ਦੀ ਪਹਿਲੋਂ ਡਿਮਾਂਡ WhatsApp ਪਹਿਲੋਂ ਵੇਖੋ, WhatsApp ਪਹਿਲੋਂ ਡਿਮਾਂਡ ਬਣ ਕੇ ਜਾਂਦੀ ਹੈ।
ਉਹਨਾਂ ਨਾਲ ਗੱਲ ਕਰੀਏ ਨਾ।
ਈਓ ਸਾਹਿਬ ਮੌਜੂਦਾ ਗਵਾਹ ਬੈਠੇ ਨੇ, ਕਾਫੀ ਡਿਮਾਂਡਾਂ ਨਾਲ ਭਜਾ ਚੁੱਕੇ ਨੇ, ਜਿਨ੍ਹਾਂ ਨੂੰ ਉਹ ਮਤੇ ਦੇ ਵਿੱਚ ਕੈਂਸਲ ਕਰਦੇ, ਕਿਉਂਕਿ ਬਹੁਮਤ ਹੈ ਜਿਨ੍ਹਾਂ ਨੂੰ ਉਹਨਾਂ ਨੂੰ ਕੈਂ- ਪਾਸ, ਕਿਉਂਕਿ ਬਹੁਮਤ ਦੀ ਲੋੜ ਹੁੰਦੀ ਹੈ, ਬਹੁਮਤ ਦੇ ਵਿੱਚ ਥੋੜੀ ਸਾਨੂੰ ਦਿੱਕਤ ਆ ਰਹੀ।
ਮਤਾ
ਕੋਈ ਗੱਲ ਨੀ, ਕੋਈ ਗੱਲ ਨਹੀਂ, ਦੋ ਚਾਰ ਮਹੀਨੇ ਦੀ ਗੱਲ ਹੈ, ਦੋ ਚਾਰ ਮਹੀਨੇ ਤੱਕ ਸਾਰਾ ਕੁਝ ਹੋ ਜਾਏਗਾ।
ਜਿਹੜੀਆਂ ਤੁਹਾਡੇ ਕੋਲ
ਜੋ ਵੀ ਸਮੱਸਿਆ ਹੈਗੀ ਹੈ ਕੋਈ ਸਾਨੂੰ ਜਾਂ ਹੋ ਦੀ ਹੈ। ਪਿੱਛੇ ਸਾਡਾ ਥੋੜਾ ਜਿਹਾ ਪ੍ਰੋਬਲਮ ਸੀਗੀ ਮੁਲਾਜ਼ਮ ਦੀ, ਫੰਡਸ ਵੀ ਆਏ ਹੋਏ ਆ ਔਰ ਜਿਹੜੇ ਆਪਾਂ ਰੂਫ ਲੈਵਲ ਤੋਂ ਜਾਂ ਕੋਈ ਵੀ ਬਣਾਉਣ ਵਾਲੇ ਆ, ਉਹ ਸਰਵੇ ਕਰਵਾਵਾਂਗੇ। ਜਿਨ੍ਹਾਂ ਨੂੰ ਜ਼ਰੂਰਤ ਹੋਏਗੀ, ਉਹਨਾਂ ਦੇ ਅਸੀਂ ਫੰਡਸ ਪਾ ਦਾਂਗੇ।
ਇਸ ਤੋਂ ਇਲਾਵਾ ਹੋਰ ਸ਼ਹਿਰ ਵਿੱਚ ਕਾਫੀ ਸੀਵਰੇਜ ਸੀਵਰੇਜ ਤੇ ਚਲੋ
ਪ੍ਰੋਪਰ ਸਫਾਈ ਹੋ ਰਹੀ ਹੈ, ਕਾਫੀ ਅੱਗੇ ਤੋਂ ਫਰਕ ਵੀ ਹੈਗਾ। ਚਲੋ ਜ਼ਿਆਦਾ ਉਹ ਹੀ ਜਦੋਂ ਕੰਪਲੇਂਟ ਹੁੰਦੀ, ਨਾਲ ਨਾਲ ਹੀ ਰਿਮੂਵ ਕਰਵਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਆਪਣੇ ਹਲਕੇ ਦੇ ਇੰਚਾਰਜ ਸਰਦਾਰ ਬਲਬੀਰ ਸਿੰਘ ਚੇਅਰਮੈਨ ਨੇ ਪੰਜਾਬ ਪਨਸਪ ਦੇ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਚਰਨਾਂ 'ਚ ਅਸੀਂ ਬੇਨਤੀ ਕੀਤੀ ਸੀ ਕਿ ਪੰਨੂ ਇੱਕ ਦਿਨ ਫਤਿਹਗੜ੍ਹ ਚੂੜੀਆਂ ਦੀ ਸੰਗਤ ਵਾਸਤੇ ਦਿਓ, ਕਿਉਂਕਿ ਸ਼ਹਿਰ ਦੀਆਂ ਬਹੁਤ ਸਾਰੀਆਂ ਉਹਨਾਂ ਦਾ ਹੱਲ ਤੁਹਾਡੀ ਰਹਿਨੁਮਾਈ ਦੇ ਵਿੱਚ ਹੋਵੇਗਾ, ਕਿਉਂਕਿ ਜਦੋਂ ਲੀਡਰ ਆ ਜਾਂਦਾ ਨਾ ਤੇ ਸਾਰੇ ਅਫਸਰ ਵੀ ਹੋ ਜਾਂਦੇ ਨੇ ਤੇ ਅਫਸਰ ਸਾਨੂੰ ਇਗਨੋਰ ਕਰਦੇ ਨੇ। ਅੱਜ ਪੰਨੂ ਸਾਹਿਬ ਦੀ ਅਗਵਾਈ ਦੇ ਵਿੱਚ ਮੀਟਿੰਗ ਪੰਨੂ ਸਾਹਿਬ ਨੇ ਇਸ ਹੋਣਗੇ।
ਅਗਲੇ ਕਰ ਲੈਣਗੇ। ਮੈਂ ਪੰਨੂ ਸਾਹਿਬ ਦਾ ਇੱਥੇ ਆਉਣ ਤੇ ਸਾਰੇ ਸ਼ਹਿਰ ਵੱਲੋਂ ਤੇ ਆਮ ਆਦਮੀ ਆਸ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਫਤਿਹਗੜ੍ਹ ਚੂੜੀਆਂ ਸ਼ਹਿਰ ਦੀ ਦਿੱਖ ਨੂੰ ਇੱਕ ਵੱਖਰੀ ਪਹਿਚਾਣ ਦੇਣਗੇ। ਸਮੇਂ ਦੇ ਵਿੱਚ ਫਤਿਹਗੜ੍ਹ ਚੂੜੀਆਂ ਜਿਹੜਾ ਸਾਰੇ ਜ਼ਿਲ੍ਹੇ ਦੇ ਵਿੱਚ ਨੰਬਰ ਇੱਕ ਤੇ ਹੋਵੇਗਾ।
ਹਾਂਜੀ ਜੀ, ਅੱਜ ਸਾਡੇ ਮਾਨਯੋਗ ਹਲਕਾ ਇੰਚਾਰਜ ਬਲਬੀਰ ਸਿੰਘ ਜੀ ਪੰਨੂੰ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸ਼ਹਿਰ ਲੀਡਰ ਨੂੰ ਦੱਸਣਾ ਪੈਂਦਾ ਤੇ ਜਿਹੜੇ ਉਹ ਸਮੇਂ ਸਿਰ ਆਣ ਕੇ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਤੇ ਆਪਣੇ ਰੂਬਰੂ ਤੇ ਉਹਨਾਂ ਨੂੰ ਹੱਲ ਕੀਤਾ। ਅਗਲੇ ਸਮੇਂ ਦੇ ਵਿੱਚ ਵੀ ਬਹੁਤ ਸੁਧਾਰ ਕੀਤਾ ਜਾਊਗਾ।